ਉਹ ਵੀ ਇਸੇ ਨਗਰ ਦਾ ਹਿੱਸਾ ਨੇ, ਇਸੇ ਪਿੰਡ ਦਾ ਹਿੱਸਾ ਨੇ। ਆਪਾਂ ਸਾਰੇ ਰਲ ਕੇ ਸਾਰੇ ਸਾਰਿਆਂ ਨੂੰ ਇਹ ਕਰਨਾ ਪਊਗਾ ਵੀ ਹਾਂ ਠੀਕ ਆ, ਆਪਾਂ ਨੂੰ ਕੋਈ ਜਾਣਕਾਰੀ ਤਾਂ ਹੋਵੇ ਵੀ ਕਿਹੜਾ ਬੰਦਾ ਉੱਥੇ ਨਸ਼ਾ ਕਰਨ ਬਹਿੰਦਾ, ਕਿਹੜਾ ਨਾ ਬਹਿੰਦਾ। ਆਪਾਂ ਪ- ਪ੍ਰਸ਼ਾਸਨ ਦੀ ਇਕੱਲੀ ਰੇਡ ਕਰਾ ਸਕਦੇ ਹਾਂ। ਪ੍ਰਸ਼ਾਸਨ ਆਊਗਾ ਮੌਕੇ ਤੇ, ਕੋਈ ਮਿਲ ਗਿਆ ਤਾਂ ਠੀਕ ਹੈ, ਨਾ ਮਿਲਿਆ ਨ- ਨਹੀਂ ਠੀਕ ਹੈ। ਫਿਰ ਉਦੋਂ ਬਾਅਦ ਉਸੇ ਨੂੰ ਆਪਣੇ ਸਮਾਜ ਦੇ ਲੋਕ ਉਸੇ ਨੂੰ ਛਡਾਉਣ ਜਾਂਦੇ ਨੇ, ਕਹਿੰਦੇ ਨੇ ਸਾਡੇ ਜਵਾਕ ਨੂੰ ਛੁਡਾ ਕੇ ਲਿਆਓ ਜੀ, ਸਾਡੇ ਜਵਾਕ ਨੂੰ ਫਲਾਣਾ ਲੈ ਗਿਆ। ਇਹ ਪਤਾ ਕੀ, ਜਿੰਨਾ ਚਿਰ ਮਾਂ ਪਿਓ ਜਿਹਦਾ ਜਵਾਕ ਬੱਚਾ ਨਸ਼ਾ ਕਰਦਾ, ਉਹ ਪੰਚਾਇਤ।
ਕੀ ਐਕਸ਼ਨ ਲੈ ਰਹੀ ਆ ਪੰਚਾਇਤ?
ਇਹ ਦੇਖੋ ਜੀ, ਪ੍ਰਸ਼ਾਸਨ ਨੇ ਨੰਬਰ ਜਾਰੀ ਕਰਿਆ ਹੋਇਆ ਹੈ, ਪੰਜਾਬ ਸਰਕਾਰ ਨੇ ਨੰਬਰ ਜਾਰੀ ਕਰਿਆ ਹੋਇਆ ਵੀ ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ, ਸਾਨੂੰ ਜਾਣਕਾਰੀ ਦਿਓ। ਇੱਕ ਨਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਉੱਥੇ ਬੈਠ ਸਕਦਾ ਚੌਵੀ ਘੰਟੇ, ਨਾ ਪੰਚਾਇਤ ਦਾ ਕੋਈ ਬੰਦਾ ਉੱਥੇ ਬੈਠ ਸਕਦਾ ਵੀ ਡਿਊਟੀ ਲਾ ਲੇ। ਜਿਹਦੇ ਬੱਚੇ ਨੇ ਉਹਨਾਂ ਨੂੰ ਕਿਹੜਾ ਪਤਾ ਨਹੀਂ ਵੀ ਸਾਡੇ ਬੱਚੇ ਉੱਥੇ ਕੀ ਕਰਨ ਜਾਂਦੇ ਨੇ ਦੋ ਦੋ ਚਾਰ ਚਾਰ ਘੰਟੇ, ਵੀ ਸਾਡੇ ਬੱਚੇ ਨੂੰ ਕਿਸੇ ਕੈਂਪ 'ਚ ਪੰਚਾਇਤ ਲਵੇ ਆ ਕੇ ਕਹਿ ਵੀ ਸਕਦੇ ਨੇ ਵੀ ਬਈ ਕਿਸੇ ਕੈਂਪ 'ਚ ਦਾਖਲ ਕਰਾ ਦਿਓ, ਅ- ਅਸੀਂ ਉੱਥੇ ਸਹਾਇਤਾ ਕਰਾਂਗੇ ਉਹਨਾਂ ਦੀ ਪੂਰੀ। ਨੂੰ ਆ ਕੇ ਨਹੀਂ ਦੱਸੂਗਾ, ਇਹਦਾ ਓਨਾ ਚਿਰ ਕੋਈ ਹੱਲ ਹੀ ਨਹੀਂ ਵੀਰੇ।
ਅੱਛਾ ਜੀ, ਜਿਸ ਤਰ੍ਹਾਂ ਕੋਈ ਪ੍ਰਬੰਧ ਨੇ, ਪ੍ਰਬੰਧਾਂ ਦੀ ਦੇਖ ਰੇਖ ਕਰ ਰਹੀ ਹੈ ਪੰਚਾਇਤ ਜੀ, ਜਿਵੇਂ ਉੱਥੇ ਜਿਵੇਂ ਬਾਥਰੂਮ ਬਣਾਏ ਗਏ ਸੀਗੇ ਤੇ ਉਹਨਾਂ ਦੀ ਦੁਰਦਸ਼ਾ ਹੋ ਰਹੀ ਆ।
ਬਾਥਰੂਮ ਦੇਖੋ ਜੀ, ਇਹ ਆਉਂਦੇ ਨੇ ਬਜਟ ਖਾਲਸਾ ਜੀ, ਅ, ਬਜਟ ਆਉਂਦਾ ਜੋ ਬਾਥਰੂਮ ਦੀ ਗ੍ਰਾਂਟ ਆਈ ਤੀ ਪਹਿਲਾਂ ਵਾਲੀ ਪੰਚਾਇਤ ਨੂੰ ਆਈ ਤੀ, ਉਹਨਾਂ ਨੇ ਪਾਤੀ, ਬਾਥਰੂਮ ਪਾਤੇ, ਉਹਨਾਂ ਦਾ ਗੇਟ ਉਹਨਾਂ ਨੇ ਉਧਰ ਪਾਰਕ ਵਾਲੀ ਸਾਈਡ ਕਰਤਾ, ਉਹਨਾਂ ਦੀ ਰਿਪੇਅਰ ਵੀ ਰਹਿੰਦੀ ਹੈ, ਕੰਮ ਵੀ ਰਹਿੰਦਾ। ਜਿੱਦੇ ਸਾਨੂੰ ਬਾਥਰੂਮਾਂ ਦੀ ਕੋਈ ਗ੍ਰਾਂਟ ਆਉਂਦੀ, ਅਸੀਂ ਉਹਦਾ ਗੇਟ ਵੀ ਭ- ਭੰਨ ਦਾਂਗੇ, ਸੜਕ ਵਾਲੇ ਪਾਸੇ ਬਾਥ ਪਾਰਕ ਵਾਲੇ ਪਾਸੇ ਬੰਦ ਕਰ ਦਾਂਗੇ। ਪਹਿਲੀ ਗੱਲ ਤਾਂ ਚਲੋ ਦੇਖੋ, ਜਿਹਦੀ ਗ੍ਰਾਂਟ ਆਈ ਹੈ ਉਹਨਾਂ ਨੇ ਆਪਣੀ ਸਮਝ ਨਾਲ ਪਾਏ ਨੇ। ਜਦੋਂ ਪਾਰਕ 'ਚ ਕੋਈ ਸਾਂਭ ਸੰਭਾਲ ਹਜੇ ਆਪਾਂ ਕੋਈ ਚੌਂਕੀਦਾਰ ਰੱਖ ਨਹੀਂ ਸਕਦੇ, ਆਪਣੇ ਪਿੰਡ ਦਾ ਐਡਾ ਬਜਟ ਨਹੀਂ ਹੈਗਾ ਵੀ ਆਪਾਂ ਉੱਥੇ ਕੋਈ ਚੌਂਕੀਦਾਰ ਰੱਖ ਦਈਏ, ਵੀ ਪਾਰਕ 'ਚ ਕੋਈ ਚੌਂਕੀਦਾਰ ਰੱਖ ਦਈਏ, ਉਹ ਪਾਰਕ ਦੀ ਸਾਂਭ ਸੰਭਾਲ ਕਰ ਸਕੇ। ਜੇ ਬਜਟ ਹੋਵੇ ਕੋਈ ਅ, ਠੇਕਾ ਜ਼ਿਆਦਾ ਆਉਂਦਾ ਹੋਵੇ ਪੰਚਾਇਤ ਨੂੰ, ਫਿਰ ਉੱਥੇ ਕੋਈ ਚੌਂਕੀਦਾਰ ਵੀ ਰੱਖਿਆ ਜਾ ਸਕੇ। ਚਲੋ ਜੇ ਪਿੰਡ ਦਾ ਪਿੰਡ ਸਾਰਾ ਪਿੰਡ ਦੀ ਸਹਿਮਤੀ ਹੁੰਦੀ ਹੈ, ਉੱਥੇ ਕੋਈ ਚੌਂਕੀਦਾਰ ਕੋਈ ਬਜ਼ੁਰਗ ਬੰਦਾ ਦੋ ਚਾਰ ਹਜ਼ਾਰ ਰੁਪਏ ਤੇ ਰਹਿੰਦਾ ਹੈ, ਫਿਰ ਉਹਦੀ ਕਿਹੜਾ ਉਹਨਾਂ ਨੇ ਕਹਿਣਾ ਮੰਨਣਾ, ਫਿਰ ਕਹਿਣਗੇ ਸਾਡੇ ਜਵਾਕਾਂ ਨੂੰ ਇਹ ਬਾਹਰੇ ਕੱਢਦਾ। ਅਸਲ ਇਹ ਚੀਜ਼ਾਂ ਪਤਾ ਕੀ ਹੈ ਜੀ, ਇਹ ਸਾਰੇ ਨਗਰ ਨਾਲ ਹੀ ਸੰਭਵ ਹੁੰਦੀਆਂ ਨੇ। ਨਗਰ ਨੂੰ ਸੋਹਣਾ ਬਣਾਉਣਾ ਨਾ ਇਕੱਲੀ ਪੰਚਾਇਤ ਦੇ ਵੱਸ ਹੈ, ਨਾ ਇਕੱਲੀ ਨਗਰ ਦੇ, ਨਾ ਇਕੱਲੇ ਇਨਸਾਨ ਦੇ। ਜੇ ਸਾਰੇ ਆਪਾਂ ਰਲ ਮਿਲ ਕੇ ਕਰੀਏ ਤਾਂ ਸਾਰਾ ਕੁਝ ਹੋ ਸਕਦਾ।
ਤੇ ਕੈਮਰਿਆਂ ਦੀ ਵੀ ਘਾਟ ਪਾਈ ਜਾ ਰਹੀ, ਜਿਹੜੇ ਸਰਕਾਰੀ ਕੈਮਰੇ ਸੀ ਉਹਦਾ ਕੀ ਹੱਲ ਆ ਜੀ?
ਜਿਹੜੇ ਸਰਕਾਰੀ ਕੈਮਰੇ ਤੇ ਜੀ ਇਹ ਗ- ਖਾਲਸਾ ਜੀ, ਇਹ ਪਿਛਲੀ ਪੰਚਾਇਤ ਵੇਲੇ ਚੋਰੀ ਹੋਏ ਸੀ ਸੰਗਤੀ ਵਾਲੇ ਅੱਡੇ ਤੋਂ। ਉਹ ਕੈਮਰੇ ਪੰਚਾਇਤ ਨੇ ਲਹਾ ਕੇ ਸੰਗਤੀ ਵਾਲੇ ਅੱਡੇ ਤੇ ਲਵਾਤੇ, ਦੋਸ਼ੀ ਫੜੇ ਗਏ ਤੇ ਜੀ ਬਰਾਮਦ ਉਹਨਾਂ ਤੋਂ ਕੈਮਰੇ ਕਰਾਏ ਨਹੀਂ। ਕਿਉਂ ਨਹੀਂ ਕਰਾਏ ਉਹਨਾਂ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ ਜਾਂ ਪਿਛਲੀ ਪੰਚਾਇਤ ਨੂੰ ਪਤਾ ਵੀ ਕਿਉਂ ਨਹੀਂ ਕਰਾਏ। ਅਸੀਂ ਨੇ ਤਾਂ ਜੀ ਉੱਥੋਂ ਕੋਈ ਛੇੜਿਆ ਨਹੀਂ, ਨਾ ਸਾਡੇ ਵੇਲੇ ਪੰ- ਕੈਮਰਾ ਕੋਈ ਚੋਰੀ ਹੋਇਆ, ਨਾ ਅਸੀਂ ਨੇ ਕੋਈ ਛੇੜਿਆ। ਕੱਲਾ ਉਹਦੀ ਸੋਲਰ ਸਿਸਟਮ ਵਾਲੀ ਪਲੇਟ ਤੀ ਜਿਹੜੀ, ਉਹ ਜ਼ਰੂਰ ਸਾਡੀ ਇੱਕ ਕੰਡਮ ਹੋ ਗਈ ਤੀ, ਉਹ ਅਸੀਂ ਨੇ ਉੱਥੇ ਲਾਈ ਆ। ਹੋਰ ਅਸੀਂ ਨੇ ਉੱਥੋਂ ਕੁਛ ਨਹੀਂ ਛੇੜਿਆ। ਇਹ ਸੱਚਾਈ ਹੈ ਜੀ ਜਮਾਂ। ਜੇ ਅਸੀਂ ਕਹੀਏ ਵੀ ਅਸੀਂ ਉੱਥੋਂ ਕੋਈ ਕੋਈ ਕੈਮਰਾ ਲਾਇਆ ਹੈ, ਅਸੀਂ ਨੇ ਕੋਈ ਕੈਮਰਾ ਨਹੀਂ ਲਾਇਆ। ਇਹ ਪਹਿਲਾਂ ਵਾਲੀ ਪੰਚਾਇਤ ਵੇਲੇ ਕੈਮਰੇ ਚੋਰੀ ਹੋਏ ਨੇ। ਇਹ ਤਾਂ ਤੁਸੀਂ ਵੀ ਪਿੰਡ 'ਚ ਰਹਿੰਦੇ ਹੋ, ਨਗਰ 'ਚ ਰਹਿੰਦੇ ਹੋ, ਤੁਹਾਨੂੰ ਪਤਾ ਹੀ ਹੈ ਚੋਰੀ ਤਾਂ ਹੋਈ ਨਹੀਂ ਕੈਮਰਿਆਂ ਦੀ ਕੋਈ।
ਹਾਂਜੀ ਹਾਂਜੀ।
ਠੀਕ ਹੈ ਜੀ। ਦੇਖੋ, ਨਸ਼ੇੜੀਆਂ ਨੂੰ ਮੈਂ ਬੇਨਤੀ ਵੀ ਕਰਦਾ ਹੱਥ ਬੰਨ੍ਹ ਕੇ ਵੀ ਭਰਾਵੋ ਬਚ ਜਾਓ, ਮਾੜਾ ਨਸ਼ਾ ਹੈ। ਜੇ ਕੋਈ ਇਸੇ ਤੋਂ ਨਹੀਂ ਛੱਡਿਆ ਜਾਂਦਾ, ਤੁਸੀਂ ਨੇ ਆਪਦੇ ਮਾਂ-ਬਾਪ ਨੂੰ ਵੀ ਨਹੀਂ ਦੱਸਣਾ, ਸਾਡੀ ਸਿੱਧੀ ਹੈਲਪ ਲੈ ਲਓ। ਅਸੀਂ ਤੁਹਾਨੂੰ ਦਾਖਲ ਵੀ ਕਰਾਵਾਂਗੇ, ਤੁਹਾਡੇ ਲਈ ਗੇੜਾ ਵੀ ਮਾਰਾਂਗੇ, ਤੁਹਾਨੂੰ ਲੈ ਕੇ ਵੀ ਜਾਵਾਂਗੇ ਅਸੀਂ। ਮੈਂ ਪਰਿਵਾਰਾਂ ਨੂੰ ਵੀ ਬੇਨਤੀ ਕਰਦਾ ਵੀ ਭਾਈ ਤੁਸੀਂ ਕਿੰਨਾ ਚਿਰ ਨਹੀਂ ਪਤਾ ਤਾਂ ਲੋਕਾਂ ਨੂੰ ਤਾਂ ਪਤਾ ਹੁੰਦਾ, ਘਰੇ ਬਾਅਦ ਚ ਪਤਾ ਲੱਗਦਾ। ਲੋਕਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਫਲਾਣੇ ਦਾ ਜਵਾਕ ਨਸ਼ੇੜੀ ਹੈ, ਫਲਾਣੇ ਦਾ ਬੈਲੀ ਹੈ, ਫਲਾਣੇ ਦਾ ਬੈਬਤੀ ਆ। ਦੇਖ, ਤੁਸੀਂ ਆ ਕੇ ਪੰਚਾਇਤ ਦੀ ਹੈਲਪ ਲਓ, ਪ੍ਰਸ਼ਾਸਨ ਦੀ ਲਓ, ਅਸੀਂ ਨਾਲ ਆ। ਠੀਕ ਹੈ ਜੀ।
ਕੋਈ ਐਕਸ਼ਨ ਲੈ ਰਹੀ ਹੈ ਕੋਈ ਪ੍ਰਸ਼ਾਸਨ ਦੇ ਨਾਲ ਮਿਲ ਕੇ ਅ, ਪੰਚਾਇਤ ਜੀ ਹੁਣ?
ਦੇਖੋ ਜੀ, ਐਕਸ਼ਨ ਤਾਂ ਇਹ ਹੈ ਜੀ, ਦੇਖੋ ਪ੍ਰਸ਼ਾਸਨ ਗੇੜੇ ਮਾਰਦਾ ਹੈ, ਅਸੀਂ ਵੀ ਜੇ ਸਾਨੂੰ ਕੋਈ ਸੱਦੂਗਾ ਅਸੀਂ ਵੀ ਜਾਵਾਂਗੇ। ਪਹਿਲਾਂ ਉਦੋਂ ਇੱਕ ਵਾਰੀ ਦੇਖੋ ਹੋਇਆ ਸੀ ਰੇਹੜੀ ਵਾਲਾ ਮਸਲਾ, ਉਹ ਮੁੰਡਾ ਕੋਈ ਵੇਚ ਬੂਚਦਾ ਸੀਗਾ, ਉਦੋਂ ਅਸੀਂ ਗਏ, ਇਕੱਠ ਕਰਕੇ ਉਹਦੀ ਤਾੜਾ ਫਾੜੀ ਕਰੀ, ਉਹ ਤੋਂ ਮਾਫੀ ਮੰਗਾਈ। ਉਹ ਜੀ। ਤੇ ਜਦੋਂ ਕਿਸੇ ਲਈ ਵੀ ਕੋਈ ਗੱਲ ਆਊਗੀ ਫਿਰ ਤਾਂ ਹੈਗੀ ਹੈ ਜੀ। ਨਾਰਮਲ ਹੁਣ ਟੀਕੇ ਸਰਿੰਜਾਂ ਦਾ ਹਰੇਕ ਕਿਤੇ ਡਿੱਗੇ ਪਏ ਨੇ। ਆਪਾਂ ਕਬੱਡੀ ਟੂਰਨਾਮੈਂਟ ਹੁੰਦਾ ਜੀ ਕਿਸੇ ਵੀ ਪਿੰਡ 'ਚ, ਜਿੱਥੇ ਜਿੱਥੇ ਉਹ ਹੁੰਦਾ ਹੈ ਉੱਥੇ ਪਏ ਹੁੰਦੇ ਨੇ, ਡਿੱਗੇ ਪਏ ਹੁੰਦੇ ਨੇ। ਹੁਣ ਬੱਸ ਸਟੈਂਡਾਂ 'ਚ ਸਾਰੇ ਕਿਤੇ, ਹੁਣ ਸਾਰੇ ਕਿਤੇ ਪਏ ਨੇ। ਹੁਣ ਕੀ ਕਰੀਏ? ਜੇ ਕੋਈ ਸਾਨੂੰ ਆ ਕੇ ਦੱਸੂਗਾ ਫੇਰ ਹੈ ਨਾ।
ਜਾਂ ਕੀ ਕਹੋਗੇ ਜੀ, ਕੀ ਪ੍ਰਬੰਧ ਕਰ ਰਹੀ ਹੈ ਪੰਚਾਇਤ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਪ੍ਰਬੰਧ ਤਾਂ ਯਾਰ ਇਹ ਆ ਬਾਈ, ਸਾਰਿਆਂ ਤੋਂ ਪਹਿਲਾਂ ਅਸੀਂ ਨੇ ਜਦੋਂ ਨਵੀਂ ਪੰਚਾਇਤ ਚੁਣੀ ਆ ਲੋਕਾਂ ਨੇ, ਅਸੀਂ ਇੱਕ ਸਾਰੀ ਪੰਚਾਇਤ ਨੇ ਨੇਮ ਕਰਿਆ ਸੀ ਵੀ ਕੋਈ ਵੀ ਨਸ਼ੇ ਵਾਲਾ ਜਿਹੜਾ ਉਹਦੇ ਮਗਰ ਅਸੀਂ ਜਾਂਦੇ ਨਹੀਂ। ਇੱਕ ਬ- ਸਾਡੇ ਵੋਟਾਂ ਤੋਂ ਬਾਅਦ ਦੋ ਕੁ ਮਹੀਨੇ ਬੰਦੇ ਬਾਅਦ ਫੜ ਲਏ ਤੇ ਚਿੱਟੇ ਵਾਲੇ। ਜਦੋਂ ਅਸੀਂ ਗਏ, ਸਾਨੂੰ ਐਸਐਚਓ ਨੇ ਦੱਸਿਆ ਵੀ ਇਹ ਚਿੱਟੇ ਵਾਲੇ ਨੇ। ਅਸੀਂ ਮੁੜੇ, ਉਹਨਾਂ ਦੀ ਕੋਈ ਮਦਦ ਨਹੀਂ ਕਰੀ। ਉਹਨਾਂ ਨੂੰ ਛਡਾਉਣ ਵਾਸਤੇ ਹੋਰ ਬੰਦੇ ਗਏ, ਪ੍ਰੈਕਟੀਕਲ ਬੰਦੇ ਗਏ, ਅਸੀਂ ਮੁੜੇ। ਹੁਣ ਚਾ ਕੱਲ ਜਿਹੜੀ ਗੁਲਜ਼ਾਰੇ ਨੇ ਵੀਡੀਓ ਪਾਈ ਆ ਪਾਰਕ ਵਾਲੀ, ਹੁਣ ਪੰਚਾਇਤ ਕਿਹੜਾ ਬਾਈ ਉਹਨਾਂ ਦੇ ਹਰ ਹਰ ਟਾਈਮ ਰਾਖੀ ਰੱਖੂਗੀ? ਪਿਛਲੀ ਪੰਚਾਇਤ ਨੇ ਬਣਾਇਆ ਉਹ, ਉਹਨੂੰ ਸਾਂਭਣ ਦਾ ਆਪਣਾ ਸਾਰਿਆਂ ਦੀ ਫਰਜ਼ ਆ, ਪੰਚਾਇਤ ਦਾ ਇਕੱਲੀ ਦਾ ਇਹ ਨਹੀਂ। ਅਸੀਂ ਗ- ਕਰ ਰਹੇ ਹਾਂ ਕਿ ਕੋਸ਼ਿਸ਼, ਐਸਐਚਓ ਸਾਹਿਬ ਨੂੰ ਕੱਲ ਫੋਨ ਕਰਿਆ ਤੇ ਉਹ ਗਏ ਉੱਤੇ ਦੜਬੇ ਟੂਰਨਾਮੈਂਟਾਂ ਤੇ। ਅੱਜ ਉਹਨਾਂ ਨੂੰ ਮਿਲਾਂਗੇ, ਇਹ ਵਿਸ਼ੇ ਤੇ ਕੋਸ਼ਿਸ਼ ਕਰਾਂਗੇ ਵੀ ਅਸੀਂ ਪੂਰੇ ਸ- ਲੋਕਾਂ ਦੇ ਸਹਿਯੋਗ ਨਾਲ ਇਹ ਕੰਮ ਤੇ ਅਸੀਂ ਪਹਿਰਾ ਦੇਵਾਂਗੇ।
ਕੋਈ ਐਕਸ਼ਨ ਲਾਓਗੇ ਤੁਸੀਂ?
ਐਕਸ਼ਨ ਲਵਾਂਗੇ, ਪ੍ਰਸ਼ਾਸਨ ਨਾਲ ਅੱਜ ਗੱਲ ਕਰਾਂਗੇ ਅਸੀਂ।
ਖਾਲਸਾ ਜੀ, ਉਹ ਪਾਰਕ ਅਸਲ 'ਚ ਬਣਾਇਆ ਤੀ ਲੋਕਾਂ ਦੀ ਸਹੂਲਤ ਵਾਸਤੇ, ਵਰਤਣਾ ਵੀ ਲੋਕਾਂ ਨੇ ਆ ਉਹ। ਉਹ 'ਚ ਜੇ ਹੁਣ ਨਸ਼ੇੜੀ ਆਉਂਦੇ ਨੇ ਤਾਂ ਕੁਛ ਨਾ ਕੁਛ ਇੱਥੇ ਮੈਂ ਪ੍ਰਸ਼ਾਸਨ ਦੇ ਨਾਲ ਨਾਲ ਕਹੂੰ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਸਾਹਮਣਾ ਕੋਈ ਸਰਕਾਰੀ ਅਦਾਰੇ ਨੇ, ਉਹਨਾਂ ਨੂੰ ਸਾਹਮਣਾ ਤਾਂ ਲੋਕਾਂ ਨੇ ਹੈ। ਲੋਕ ਕਿਵੇਂ ਉਹਨੂੰ, ਹੁਣ ਨਸ਼ੇ ਵਾਲਿਆਂ 'ਤੇ ਗੱਲ ਆਉਂਦੀ ਹੈ, ਜਦੋਂ ਨਸ਼ੇ ਵਾਲਿਆਂ ਨੂੰ ਕੋਈ ਨਹੀਂ ਕਹਿੰਦਾ, ਇਕੱਲੀ ਆਪਾਂ ਕਹਿੰਦੇ ਹਾਂ ਪੁਲਿਸ ਦੀ ਜ਼ਿੰਮੇਵਾਰੀ ਹੈ। ਇਕੱਲੀ ਪੁਲਿਸ ਵੀ ਕੀ ਕਰੂਗੀ ਇਹ 'ਚ? ਜਿੰਨਾ ਚਿਰ ਲੋਕ ਆਪ ਨਹੀਂ ਸਤਰਕ ਹੁੰਦੇ, ਉਹਨਾਂ ਚਿਰ ਇਹ ਚਿੱਟੇ ਦਾ ਖਾਤਮਾ ਨਹੀਂ ਹੁੰਦਾ। ਨਸ਼ੇ ਤਾਂ ਅੱਗੇ ਵੀ ਤੇ ਅੱਗੇ ਮਤਲਬ ਔਰਗੈਨਿਕ ਨਸ਼ੇ ਤੇ ਉਹਨਾਂ ਨੂੰ ਵਰਤ ਕੇ ਲੋਕ ਆਪਦੇ ਖੇਤਾਂ 'ਚ ਕੰਮ ਕਰਦੇ ਤੇ, ਪਰ ਹੁਣ ਕੈਮੀਕਲ ਨਸ਼ੇ ਨੇ, ਨਵੇਂ ਬੱਚੇ, ਆਪਾਂ ਨਵੀਂ ਪੀੜ੍ਹੀ ਰੋਜ਼ੇ ਦੇਖਦੇ ਹਾਂ, ਬਹੁਤ ਬੁਰਾ ਹਾਲ ਹੈ।
ਤੇ ਇੱਕ ਆਪਣਾ ਖਾਮੀਆਂ ਦੱਸੀਆਂ ਜਾ ਰਹੀਆਂ ਨੇ ਵੀ ਇਹ ਜਿਹੜੇ ਗੇਟ ਸੀ ਜੀ ਅੰਦਰ ਕਰ ਲਿਆ ਜੀ ਬਾਥਰੂਮਾਂ ਦਾ, ਤਾਂ ਕਰਕੇ ਇਹ ਜਾਣੀ ਉਹਦੇ ਵਿੱਚ ਗਲਤ ਕੰਮ।
ਉਹਦਾ ਕਾਰਨ ਇਹ ਤੀ ਵੀ ਜਦੋਂ ਸੈਰ ਕਰਨ ਆਉਂਦੀਆਂ ਨੇ ਗੁੱਡੀਆਂ, ਖਾਸ ਕਰ ਲੇਡੀਜ਼, ਉਹਨਾਂ ਦੀ ਮੰਗ ਤੀ ਵੀ ਸਾਡੇ ਇੱਥੇ ਬਾਥਰੂਮ ਬਣਾਏ ਜਾਣ ਅਤੇ ਉਹਨਾਂ ਦੇ ਗੇਟ ਅੰਦਰ ਰੱਖੇ ਜਾਣ ਤਾਂ ਕਿ ਬਾਹਰਲੇ ਸਾਈਡ ਤੋਂ ਗੰਦ ਨਾ ਪਵੇ। ਉਹ ਠੀਕ ਹੈ ਤੁਹਾਡੀ ਗੱਲ ਵੀ ਕਰਦਾ ਬੰਦਾ ਚੰਗੇ ਨੂੰ ਆ ਹੁੰਦਾ, ਉਹਨੂੰ ਵਰਤੋਂ ਆਪਾਂ ਨੇ ਕਰਦੇ ਹਾਂ, ਫਿਰ ਉੱਥੇ ਗੱਲ ਆ ਗਈ ਵੀ ਉਹਨੂੰ ਕਿਵੇਂ ਵਰਤਦੇ ਹਾਂ।
ਸਮੱਸਿਆ ਤਾਂ ਵਰਤਣ ਵਾਲੇ 'ਤੇ ਆ ਕੇ ਖੜ੍ਹ ਗਈ, ਉਹਨੂੰ ਵਰਤਦਾ ਯੂਜ ਕਰਨ ਵਾਲਾ ਸਹੀ ਯੂਜ ਕਰੇ ਤਾਂ ਹੈ।
ਤੇ ਟੂਟੀਆਂ ਵਗੈਰਾ ਵੀ ਪੱਟੀਆਂ ਗਈਆਂ ਜੀ ਬਾਕੀ ਕੈਮਰਿਆਂ ਦੀ?
ਨਸ਼ੇੜੀਆਂ ਦਾ ਕੰਮ ਹੈ। ਹੁਣ ਜਿਵੇਂ ਕੈਮਰੇ 'ਤੇ ਆਪਣੇ ਕੈਮਰੇ ਚੋਰੀ ਹੋਏ ਤੇ ਚਾਰ, ਦੋ ਉੱਥੋਂ ਲਾ ਕੇ ਦੋ ਹੋਰ ਦ- ਚਾਰ ਉੱਥੇ ਲਾਉਣੇ ਪੈ ਗਏ ਆਪਾਂ ਨੂੰ ਸੰਗਤੀ ਵਾਲਾ ਰੋਡ 'ਤੇ। ਪਰ ਕੈਮਰੇ ਆਪਾਂ ਉਹ 'ਤੇ ਕੰਪਲੇਂਟ ਕੀਤੀ, ਚੋਰ ਫੜੇ ਗਏ, ਕੈਮਰੇ ਬਰਾਮਦ ਹੋ ਗਏ। ਹੁਣ ਉਹ ਪਰਚਾ ਦਰਜ ਹੈ, ਉਹ 'ਚ ਕੇਸ ਚੱਲਦਾ, ਕਦੋਂ ਕੇਸ ਨਿਬੜਦਾ ਉਦੋਂ ਜਾ ਕੇ ਉਹਦਾ ਹੋਣਾ।
ਤੇ ਸਾਂਭ ਸੰਭਾਲ ਨੂੰ ਕੀ ਕਹੋਗੇ ਪਾਰਕ ਦੀ, ਜੋ ਸਾਂਭ ਸੰਭਾਲ ਸਹੀ ਹੋ ਰਹੀ ਹੈ ਜੀ?
ਸਾਂਭ ਸੰਭਾਲ ਤਾਂ ਫੇਰ ਮੈਂ ਬਾਰ-ਬਾਰ ਕਹਿੰਦਾ ਵੀ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ ਪੰਚਾਇਤ ਦੇ ਨਾਲ ਨਾਲ। ਆਪਾਂ ਇਕੱਲੇ ਪੰਚਾਇਤ ਨੂੰ ਦੋਸ਼ ਦਈਏ ਵੀ ਪੰਚਾਇਤ ਦੀ ਜ਼ਿੰਮੇਵਾਰੀ ਹੈ, ਲੋਕਾਂ ਦੀ ਵੀ ਜ਼ਿੰਮੇਵਾਰੀ ਹੈ। ਲੋਕ ਹੁਣ ਜਿਵੇਂ ਸੈਰ ਕਰਨ ਜਾਂਦੇ ਨੇ ਦੋਨੋਂ ਟਾਈਮ, ਕਾਫੀ ਮਤਲਬ ਲੇਡੀਜ਼ ਜਾਂਦੀਆਂ ਤੀਆਂ ਉੱਥੇ ਸੈਰ ਕਰਨ, ਪਰ ਹੁਣ ਦੇਖਦੇ ਹਾਂ ਤਾਂ ਉਹਦਾ ਮਤਲਬ ਬਹੁਤ ਬੁਰਾ ਹਾਲ ਹੋ ਰਿਹਾ। ਉਹਦੇ ਘਾਹ ਦੀ ਕਟਾਈ ਆ, ਬੂਟਿਆਂ ਦੀ ਕਟਾਈ ਆ, ਪਾਣੀ ਕੰਨੀਓਂ ਸੁੱਕ ਗਏ। ਵੀ ਇਹ ਕੁਛ ਲੋਕਾਂ ਦੀ ਵੀ ਜ਼ਿੰਮੇਵਾਰੀ ਆ।
ਦਾ ਦਾ ਹੱਲ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ, ਅਸੀਂ ਸਾਰਾ ਪਿੰਡ ਤੁਹਾਡੇ ਨਾਲ ਹੈ ਤੇ ਪੰਚਾਇਤ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਵੀ ਤੁਹਾਡੇ ਨਾਲ ਆ ਭਾਈ। ਜਿਹੜਾ ਇਹ ਨਸ਼ੇ ਕਰਦਾ ਹੈਗਾ, ਉਹ ਤੇ ਕਾਨੂੰਨੀ ਕਾਰਵਾਈ ਕਰ ਕੀਤੀ ਜਾਵੇ। ਜੇਕਰ ਕੋਈ ਬਾਹਰੋਂ ਆ ਕੇ ਵੀ ਵੇਚਦਾ, ਉਹ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਫੇਰ ਵੀ ਬੇਨਤੀ ਕਰਦੇ ਹਾਂ ਵੀ ਇਹ ਤੇ ਵੱਧ ਇਹ ਕੰਮ ਤੇ ਠੱਲ ਪਾਈ ਜਾਵੇ।
ਤੇ ਕੋਈ ਢਿੱਲ ਨਾ ਵਰਤੀ ਜਾਵੇ।
ਹਾਂ, ਢਿੱਲ ਨਾ ਵਰਤੇ।
ਦੇਖੋ, ਸਰਕਾਰ ਵੀ ਬਹੁਤ ਉਪਰਾਲਾ ਕਰਦੀ ਆ ਵੀ ਕੋਈ ਨਸ਼ਾ ਨਾ ਕਰੇ। ਦੇਖੋ, ਆਪਾਂ ਅੱਜ ਦੀ ਪਨੀਰੀ ਨੂੰ ਵੀ ਬੇਨਤੀ ਕਰਦੇ ਹਾਂ ਬਈ ਬਣ ਕੇ ਨਸ਼ਿਆਂ ਤੋਂ ਦੂਰ ਰਹੋ, ਖੇਡੋ, ਪੜ੍ਹੋ ਅਤੇ ਵਧੀਆ ਤੁਸੀਂ ਆਪਦੀ ਜ਼ਿੰਦਗੀ ਜਿਓ, ਪਰ ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ। ਅਤੇ ਮੈਂ ਸਾਡੇ ਛਾਜਲੀ ਪਿੰਡ ਦੀ ਪੰਚਾਇਤ ਨੂੰ ਵੀ ਅਪੀਲ ਕਰਦਾ, ਕਰੋ ਪੰਚਾਇਤ ਬਥੇਰਾ ਉਪਰਾਲਾ ਕਰਦਾ, ਸਾਰੀ ਪੰਚਾਇਤ ਉਪਰਾਲਾ ਕਰ ਰਹੀ ਆ ਅਤੇ ਪੰਜਾਬ ਸਰਕਾਰ ਦਾ ਵੀ ਬਹੁਤ ਉਪਰਾਲਾ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਨਸ਼ਿਆਂ 'ਤੇ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਨਸ਼ਿਆਂ 'ਤੇ ਠੱਲ ਪਾਈ ਜਾਵੇ। ਇੱਕ ਮੈਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਨੂੰ ਜ਼ਰੂਰ ਬੇਨਤੀ ਕਰਦਾ ਜੋ ਚਿੱਟਿਆਂ ਦੇ ਖਿਲਾਫ ਚਿੱਟਿਆਂ ਦੇ ਖਿਲਾਫ ਇਹਨਾਂ ਦੀ ਮੁਹਿੰਮ ਵਿੱਢੀ ਹੋਈ ਆ, ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਜੀ, ਇਹਨਾਂ ਨੂੰ ਸਜ਼ਾ ਕੀਤੀ ਜਾਵੇ ਜੀ, ਜਿਹੜੇ ਚਿੱਟਿਆਂ ਦੇ ਛੋਟੇ ਛੋਟੇ ਬੱਚਿਆਂ ਦੀ ਇਹਨਾਂ ਨੇ ਜ਼ਿੰਦਗੀ ਖਰਾਬ ਕਰਤੀ।
ਦੇ ਜੋੜੇ ਕੋਈ ਪਾ ਕੇ ਲੈ ਗਿਆ ਤੇ ਜਿਹੜੇ ਵੀ ਲੈ ਗਏ ਨੇ, ਆਪੋ ਆਪਣੇ ਜੋੜੇ ਪਹਿਚਾਣ ਕੇ ਭਾਈ ਜੋੜੇ ਛੱਡ ਜਾਓ, ਆਪਦੇ ਜੋੜੇ ਪਾ ਕੇ ਜਾਓ। ਦੁਬਾਰਾ ਫਿਰ ਬੇਨਤੀ ਹੈ ਕਿ ਜਿਹੜੇ ਸੱਜਣਾ ਦੇ ਜੋੜੇ ਚੱਕੇ ਨੇ, ਉਹ ਜੋੜਿਆਂ ਦੀ ਭਾਲ ਕਰ ਰਹੇ ਨੇ।
ਜੋ ਆਪਣਾ ਇਹ ਪਾਰਕ ਬਣਾਇਆ ਗਿਆ ਸੀ ਲੋਕਾਂ ਦੀ ਸੁਵਿਧਾ ਲਈ, ਸਿਹਤ ਲਈ, ਤੇ ਹੁਣ ਕੀ ਕੰਮ ਚੱਲ ਰਿਹਾ ਜੀ ਇੱਥੇ?
ਇੱਥੇ ਤਾਂ ਜੀ ਨਸ਼ੇੜੀ ਆਉਂਦੇ ਨੇ, ਨਸ਼ੇੜੀ ਨਸ਼ਾ ਪੀਂਦੇ ਨੇ।
ਅੱਛਾ ਜੀ।
ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਬੈਠੇ ਰਹਿੰਦੇ ਨੇ, ਤੜਕੇ ਸਾਰਾ ਦਿਨ।
ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਜੋ ਕਿ ਕੈਮਰਿਆਂ ਦੀ ਗੱਲ ਹੋਈ ਸੀ, ਜੋ ਕੈਮਰੇ ਕਹਿੰਦੇ ਕੰਪਨੀ ਵਾਲੇ ਤਾਰ ਕੇ ਲੱਗੇ, ਬਾਪੂ ਜੀ ਦਾ ਕਹਿਣਾ, ਬਾਪੂ ਜੀ ਬੈਠੇ ਨੇ।